Students, welcome. ਅੱਜ ਦੀ ਵੀਡੀਓ ਦੇ ਵਿੱਚ ਆਪਣਾ ਟੌਪਿਕ ਰਹੇਗਾ 1857 ਈਸਵੀ ਦੇ ਵਿਦਰੋਹ ਦਾ ਪੰਜਾਬ ਉੱਤੇ ਕੀ ਪ੍ਰਭਾਵ ਪਿਆ, ਕਿਉਂਕਿ ਜੇਕਰ ਪੰਜਾਬ ਦੇ ਵਿੱਚ ਜਿਹੜਾ ਇਹ ਵਿਦਰੋਹ ਹੈ ਵੱਡੇ ਪੱਧਰ ਤੇ ਨਹੀਂ ਹੋ ਸਕਿਆ ਸੀ, ਪਰ ਫਿਰ ਵੀ ਇਹਦੇ ਜਿਹੜੇ ਪ੍ਰਭਾਵ ਨੇ ਪੰਜਾਬ ਦੇ ਉੱਪਰ ਬਹੁਤ ਜ਼ਿਆਦਾ ਪਏ ਸੀ। ਇਹਦਾ ਮੁੱਖ ਕਾਰਨ ਇਹ ਸੀ ਵੀ ਜਿਹੜਾ ਵਿਦਰੋਹ ਨਹੀਂ ਹੋਇਆ ਸੀ ਕਿ ਪੰਜਾਬ ਦੇ ਵਿੱਚ ਜਿਹੜੇ ਬ੍ਰਿਟਿਸ਼ ਸ਼ਾਸਕ ਨੇ, ਉਹਨਾਂ ਨੇ ਵਿਦਰੋਹ ਤੋਂ ਪਹਿਲਾਂ ਹੀ ਪੰਜਾਬ ਦੇ ਵਿੱਚ ਅਨੇਕਾਂ ਜਿਹੜੇ ਸੁਧਾਰ ਕੀਤੇ ਸੀ ਤੇ ਵਿਦਰੋਹ ਨੂੰ ਰੋਕਣ ਦੇ ਲਈ ਉਹਨਾਂ ਨੇ ਉਚਿਤ ਜਿਹੜੇ ਕੰਮ ਨੇ ਤੇ ਉਚਿਤ ਸਮੇਂ ਤੇ ਵੀ ਕੀਤੇ ਸੀ ਉਹ, ਤੇ ਉਚਿਤ ਕਦਮ ਵੀ ਚੁੱਕੇ ਸੀ ਤਾਂ ਜੋ ਜਿਹੜਾ ਵਿਦਰੋਹ ਆ ਉਹ ਨਾ ਹੋ ਸਕੇ। ਮੇਰਠ ਤੇ ਦਿੱਲੀ ਦੇ ਵਿੱਚ ਭਾਰਤੀ ਸੈਨਾਵਾਂ ਦੀ ਬਗਾਵਤ ਦੀ ਖਬਰ ਮਿਲਣ ਦੇ ਤੁਰੰਤ ਪਿੱਛੋਂ ਉਹਨਾਂ ਨੇ ਪੰਜਾਬ ਦੇ ਜਿਹੜੇ ਵੱਖ-ਵੱਖ ਸਥਾਨ ਸੀ, ਜਿਵੇਂ ਕਿ ਮੀਆਂ ਮੀਰ, ਲਾਹੌਰ, ਪਿਸ਼ਾਵਰ, ਮੁਲਤਾਨ, ਰਾਵਲਪਿੰਡੀ, ਜਲੰਧਰ, ਨਵਾਂਸ਼ਹਿਰ, ਅੰਮ੍ਰਿਤਸਰ, ਹੁਸ਼ਿਆਰਪੁਰ ਤੇ ਡੇਰਾਜਾਤ, ਇਹਨਾਂ ਦੇ ਵਿੱਚ ਜਿਹੜੇ ਭਾਰਤੀ ਸੈਨਿਕ ਸੀ ਉਹਨਾਂ ਨੂੰ ਨਿਹੱਥਾ ਕਰ ਦਿੱਤਾ ਸੀ, ਕਿਉਂਕਿ ਇਹ ਸਾਰਾ ਏਰੀਆ ਕੀ ਸੀ? ਪੰਜਾਬ ਦਾ ਸੀ। ਤੇ ਫਿਰ ਵੀ ਫਿਰੋਜ਼ਪੁਰ, ਹੰਸੀ, ਜਤੋਗ, ਕਸੌਲੀ, ਪਿਸ਼ਾਵਰ, ਹੋਤੀ ਮਰਦਾਨ, ਜਲੰਧਰ, ਫਿਲੌਰ, ਸਿਆਲਕੋਟ, ਲਾਹੌਰ ਆਦਿ ਸਥਾਨਾਂ ਤੇ ਜਿਹੜੇ ਸੈਨਿਕ ਸੀ ਉਹਨਾਂ ਨੇ ਵਿਦਰੋਹ ਕਰ ਦਿੱਤਾ ਸੀ, ਪਰੰਤੂ ਇਹਨਾਂ ਵਿਦਰੋਹਾਂ ਦਾ ਭਿਆਨਕ ਰੂਪ ਧਾਰਨ ਹੋਣ ਤੋਂ ਪਹਿਲਾਂ ਹੀ ਇਹਨਾਂ ਨੂੰ ਦਬਾ ਦਿੱਤਾ ਗਿਆ ਸੀ। ਮੀਨਸ ਕਿ ਜਿਹੜੇ ਸੈਨਿਕ ਸੀ, ਕਿਸੇ ਨੂੰ ਮਾਰ ਦਿੱਤਾ ਜਾਂਦਾ ਹੈ, ਕਿਸੇ ਨੂੰ ਫੜ ਲਿਆ ਜਾਂਦਾ ਹੈ, ਮੀਨਸ ਕਿ ਕੈਦੀ ਆਪਣੇ ਬਣਾ ਲਏ ਜਾਂਦੇ ਨੇ, ਇਹਨਾਂ ਨੂੰ ਕੈਦ ਕਰ ਲਿਆ ਜਾਂਦਾ ਹੈ। ਘੱਗਰ ਤੇ ਯਮੁਨਾ ਦੇ ਵਿਚਾਲੇ ਜਿਹੜੇ ਸਥਿਤ ਪ੍ਰਦੇਸ਼ ਸੀ, ਜਿਹੜਾ ਕਿ ਜਿਵੇਂ ਹਰਿਆਣਾ ਹੋ ਗਿਆ, ਤੇ ਉਹਦੇ ਵਿੱਚ ਵਿਸ਼ਾਲ ਵਿਦਰੋਹ ਹੋਇਆ, ਜਿਹਦੇ ਵਿੱਚ ਛੋਟੀਆਂ ਰਿਆਸਤਾਂ ਦੇ ਜਿਹੜੇ ਸ਼ਾਸਕ ਸੀ, ਉਹਨਾਂ ਤੋਂ ਇਲਾਵਾ ਜਿਹੜੇ ਆਮ ਲੋਕ ਸੀ ਉਹਨਾਂ ਨੇ ਵੀ ਹਿੱਸਾ ਲਿਆ। ਵਿਸ਼ੇਸ਼ ਤੌਰ ਤੇ ਹਾਂਸੀ, ਸਿਰਸਾ, ਪਾਣੀਪਤ, ਰੇਵਾੜੀ, ਕਰਨਾਲ, ਜਗਾਧਰੀ, ਥਾਨੇਸਰ, ਹਿਸਾਰ, ਰੋਹਤਕ, ਗੋਹਾਨਾ, ਝੱਜਰ, ਇਹਨਾਂ ਸਥਾਨਾਂ ਤੇ ਭਿਆਨਕ ਵਿਦਰੋਹ ਵੀ ਹੋਏ ਸੀ। ਪਰੰਤੂ 1857 58 ਈਸਵੀ ਦਾ ਜਿਹੜਾ ਵਿਦਰੋਹ ਸੀ, ਇਹਦੇ ਦੌਰਾਨ ਪੰਜਾਬ ਦੇ ਜਿਹੜੇ ਸਿੱਖ ਸ਼ਾਸਕ ਸੀ ਇਹਨਾਂ ਨੇ ਅੰਗਰੇਜ਼ਾਂ ਦਾ ਸਾਥ ਦਿੱਤਾ ਸੀ ਤੇ ਵਿਦਰੋਹ ਨੂੰ ਦਬਾਉਣ ਦੇ ਵਿੱਚ ਅੰਗਰੇਜ਼ਾਂ ਦੀ ਜਿਹੜੀ ਸਹਾਇਤਾ ਉਹ ਵੀ ਕੀਤੀ ਸੀ। ਸਭ ਤੋਂ ਪਹਿਲਾ ਜਿਹੜਾ ਪ੍ਰਭਾਵ ਇਹ ਪਿਆ ਕਿ ਜਿਹੜੀਆਂ ਵਿਦਰੋਹੀ ਰਿਆਸਤਾਂ ਸੀ ਉਹਨਾਂ ਨੂੰ ਜ਼ਬਤ ਕਰ ਲਿਆ ਗਿਆ। ਘੱਗਰ ਅਤੇ ਜਮਨਾ ਦੇ ਵਿਚਾਲੇ ਸਥਿਤ ਜਿਨ੍ਹਾਂ ਰਿਆਸਤਾਂ ਦੇ ਸ਼ਾਸਕ ਵਿਦਰੋਹ ਵਿੱਚ ਸ਼ਾਮਿਲ ਹੋਏ ਸਨ, ਉਹਨਾਂ ਨੂੰ ਸਖਤ ਸਜ਼ਾਵਾਂ ਦਿੱਤੀਆਂ ਗਈਆਂ ਤੇ ਉਹਨਾਂ ਦੀਆਂ ਰਿਆਸਤਾਂ ਨੂੰ ਭਾਰਤੀ ਬ੍ਰਿਟਿਸ਼ ਸਰਕਾਰ ਨੇ ਜ਼ਬਤ ਕਰ ਲਿਆ, ਮੀਨਸ ਆਪਣੇ ਕਬਜ਼ੇ ਦੇ ਵਿੱਚ ਕਰ ਲਿਆ। ਤੇ ਇਹਨਾਂ ਰਿਆਸਤਾਂ ਦੇ ਇਲਾਕੇ ਆਮ ਤੌਰ ਤੇ ਉਹਨਾਂ ਸ਼ਾਸਕਾਂ ਵਿੱਚ ਵੰਡ ਦਿੱਤੇ ਗਏ ਜਿਨ੍ਹਾਂ ਨੇ ਵਿਦਰੋਹ ਦੇ ਦੌਰਾਨ ਬ੍ਰਿਟਿਸ਼ ਸਰਕਾਰ ਦੀ ਮਦਦ ਕੀਤੀ ਸੀ। ਦੂਸਰਾ ਹੈ ਪੰਜਾਬ ਦੇ ਸਿੱਖ ਸ਼ਾਸਕਾਂ ਨੂੰ ਇਨਾਮ। 1857 58 ਈਸਵੀ ਦਾ ਜਿਹੜਾ ਵਿਦਰੋਹ ਹੈ, ਉਹਦੇ ਦੌਰਾਨ ਮਹਾਰਾਜਾ ਨਰਿੰਦਰ ਸਿੰਘ, ਜਿਹੜਾ ਕਿ ਪਟਿਆਲਾ ਦਾ ਸੀ, ਤੇ ਜੀਂਦ ਦੇ ਰਾਜਾ ਸਰੂਪ ਸਿੰਘ, ਨਾਭਾ ਦੇ ਰਾਜਾ ਭਰਪੂਰ ਸਿੰਘ, ਕਪੂਰਥਲਾ ਦੇ ਰਾਜਾ ਰਣਧੀਰ ਸਿੰਘ ਤੇ ਫਰੀਦਕੋਟ ਦਾ ਜਿਹੜਾ ਰਾਜਾ ਸੀ ਵਜ਼ੀਰ ਸਿੰਘ, ਇਹਨਾਂ ਸਾਰੇ ਨੇ ਬ੍ਰਿਟਿਸ਼ ਸਰਕਾਰ ਨੂੰ ਵਡਮੁੱਲੀਆਂ ਸੇਵਾਵਾਂ ਦਿੱਤੀਆਂ ਸੀ। ਮੀਨਜ਼ ਕਿ ਜਿਵੇਂ ਸੈਨਾ ਵਗੈਰਾ ਦਿੱਤੀ, ਪੈਸੇ ਦਿੱਤੇ ਤੇ ਜਿਹੜਾ ਵਿਦਰੋਹ ਦਬਾਉਣ ਦੇ ਵਿੱਚ ਸਹਾਇਤਾ ਕੀਤੀ ਸੀ।
ਤੇ ਉਹਨਾਂ ਨੇ ਅੰਗਰੇਜ਼ ਅਧਿਕਾਰੀਆਂ ਦੇ ਆਦੇਸ਼ਾਂ ਅਨੁਸਾਰ ਵਿਦਰੋਹ ਨੂੰ ਦਬਾਉਣ ਲਈ ਵੱਖ-ਵੱਖ ਸਥਾਨਾਂ ਤੇ ਆਪਣੇ ਸੈਨਿਕ ਭੇਜੇ ਤੇ ਕਈ ਸਥਾਨਾਂ ਤੇ ਆਪਣੇ ਸੈਨਿਕਾਂ ਸਹਿਤ ਉਹ ਆਪ ਵੀ ਗਏ, ਮੀਨਸ ਖੁਦ ਵੀ ਗਏ। ਤੇ ਉਹਨਾਂ ਨੇ ਇਸ ਭਿਆਨਕ ਸੰਕਟ ਦੇ ਸਮੇਂ ਅੰਗਰੇਜ਼ਾਂ ਦੀ ਜਿਹੜੀ ਸਹਾਇਤਾ ਉਹ ਕੀਤੀ ਤੇ ਭਾਰਤ ਅਤੇ ਬ੍ਰਿਟਿਸ਼ ਸਾਮਰਾਜ ਨੂੰ ਸੁਰੱਖਿਅਤ ਰੱਖਣ ਦੇ ਵਿੱਚ ਆਪਣਾ ਜਿਹੜਾ ਮਹੱਤਵਪੂਰਨ ਯੋਗਦਾਨ ਹੈ ਉਹ ਪਾਇਆ। ਭਾਰਤ ਦੀ ਬ੍ਰਿਟਿਸ਼ ਸਰਕਾਰ ਨੇ ਇਹਨਾਂ ਸ਼ਾਸਕਾਂ ਦੇ ਵੱਲੋਂ ਜਿਹੜੀਆਂ ਇਹ ਸੇਵਾਵਾਂ ਦਿੱਤੀਆਂ ਗਈਆਂ ਸੀ, ਉਹਨਾਂ ਦੀ ਸ਼ਲਾਘਾ ਕੀਤੀ ਤੇ ਉਹਨਾਂ ਨੂੰ ਜਿਹੜੇ ਇਨਾਮ ਸੀ ਉਹ ਵੀ ਸਰਕਾਰ ਵੱਲੋਂ, ਬ੍ਰਿਟਿਸ਼ ਸਰਕਾਰ ਦੇ ਵੱਲੋਂ ਦਿੱਤੇ ਗਏ। ਜਿਹੜੇ ਬਾਗੀ ਸ਼ਾਸਕ ਸੀ, ਮੀਨਜ਼ ਜਿਹੜੇ ਕਿ ਬ੍ਰਿਟਿਸ਼ ਸਰਕਾਰ ਦੇ ਅਗੇਂਸਟ ਗਏ, ਉਹਨਾਂ ਦੀਆਂ ਜ਼ਬਤ ਕੀਤੀਆਂ ਗਈਆਂ ਰਿਆਸਤਾਂ ਦੇ ਜਿਹੜੇ ਇਲਾਕੇ ਸੀ, ਉਹ ਜਿਹੜੇ ਇਹ ਸਿੱਖ ਸ਼ਾਸਕ ਸੀ ਪੰਜਾਬ ਦੇ ਵਿੱਚ, ਉਹਨਾਂ ਨੂੰ ਵੰਡ ਦਿੱਤੇ ਗਏ ਤੇ ਉਹਨਾਂ ਦੀ ਉਪਾਧੀਆਂ ਦੇ ਵਿੱਚ ਵੀ ਵਾਧਾ ਕੀਤਾ ਗਿਆ ਤੇ ਉਹਨਾਂ ਨੂੰ ਯਕੀਨ ਵੀ ਦਿਵਾਇਆ ਗਿਆ ਕਿ ਉਹਨਾਂ ਦੇ ਜਿਹੜੇ ਵੰਸ਼ਾਂ ਦੇ ਰਾਜ ਨੇ ਉਹ ਸਦਾ ਲਈ ਕਾਇਮ ਰਹਿਣਗੇ ਅਤੇ ਕਿਸੇ ਵੀ ਸ਼ਾਸਕ ਦੇ ਬੇਔਲਾਦ ਮਰ ਜਾਣ ਤੇ ਉਸਦੇ ਗੋਦ ਲਏ ਪੁੱਤਰ ਜਾਂ ਉਸਦੇ ਕਿਸੇ ਵੀ ਰਿਸ਼ਤੇਦਾਰ ਨੂੰ ਉਸਦਾ ਵਾਰਿਸ ਤੇ ਉੱਤਰਾਧਿਕਾਰੀ ਮੰਨ ਲਿਆ ਜਾਏਗਾ। ਪਰ ਦੇਖੋ, ਪੂਰੇ ਇੰਡੀਆ ਦੇ ਵਿੱਚ ਕਿਹੜੀ ਉਹਨਾਂ ਨੇ ਜਿਹੜੀ ਪਾਲਿਸੀ ਅਡਾਪਟ ਕੀਤੀ ਸੀ? ਲੈਪਸ ਦੀ। ਮੀਨਸ ਕਿ ਕੋਈ ਵੀ ਜਿਹੜਾ ਰਾਜਾ ਹੈ, ਜੇਕਰ ਉਹਦੇ ਬੱਚਾ ਨਹੀਂ ਹੁੰਦਾ ਤਾਂ ਉਹ ਗੋਦ ਨਹੀਂ ਲੈ ਸਕੇਗਾ ਤੇ ਉਹਦਾ ਜਿਹੜਾ ਰਾਜ ਭਾਗ ਹੁੰਦਾ ਸੀ ਉਹ ਉਹਨੂੰ ਆਪਣੇ ਰਾਜ ਦੇ ਵਿੱਚ ਉਹ ਮਿਲਾ ਲੈਂਦੇ ਸੀ। ਪਰ ਉਹਨਾਂ ਨੇ ਪੰਜਾਬ ਦੇ ਰਾਜਿਆਂ ਦੀ ਸਿਰਫ ਇਸੇ ਕਰਕੇ ਕਿ ਉਹ ਉਹਨਾਂ ਨੂੰ ਹੈਲਪ ਦੇ ਰਹੇ ਨੇ, ਉਹਨਾਂ ਨੂੰ ਕਿਹਾ ਕਿ ਉਹ ਆਪਣਾ ਜਿਹੜਾ ਉੱਤਰਾਧਿਕਾਰੀ ਹੈ ਕੋਈ ਵੀ ਚੁਣ ਸਕਦੇ ਨੇ ਜੇਕਰ ਉਹਨਾਂ ਦੇ ਬੱਚਾ ਨਹੀਂ ਹੁੰਦਾ। ਪੰਜਾਬ ਦੀਆਂ ਰਿਆਸਤਾਂ ਜੀਂਦ ਤੇ ਨਾਭਾ ਦੀਆਂ ਤਿੰਨ ਫੂਲਕੀਆ ਰਿਆਸਤਾਂ ਜੋ ਕਿ ਵਧੇਰੇ ਮਹੱਤਵਪੂਰਨ ਸਨ, ਉਹਨਾਂ ਨੂੰ ਕੁਝ ਜਿਹੜੀਆਂ ਵਿਸ਼ੇਸ਼ ਰਿਆਇਤਾਂ ਸੀ ਉਹ ਵੀ ਦਿੱਤੀਆਂ ਗਈਆਂ। ਅਗਲਾ ਪ੍ਰਭਾਵ ਇਹ ਪਿਆ ਕਿ ਦਿੱਲੀ ਨੂੰ ਪੰਜਾਬ ਦੇ ਪ੍ਰਾਂਤ ਦੇ ਵਿੱਚ ਸ਼ਾਮਿਲ ਕਰ ਲਿਆ ਗਿਆ। 1857 ਈਸਵੀ ਦੇ ਵਿੱਚ ਦਿੱਲੀ ਦੇ ਵਿੱਚ ਭਿਆਨਕ ਵਿਦਰੋਹ ਹੋਇਆ ਸੀ ਤੇ ਪੰਜਾਬ ਦੇ ਚੀਫ ਕਮਿਸ਼ਨਰ ਜੌਨ ਲਾਰੈਂਸ ਤੇ ਪੰਜਾਬ ਦੀਆਂ ਸਿੱਖ ਜਿਹੜੀਆਂ ਰਿਆਸਤਾਂ ਸੀ ਉਹਨਾਂ ਦੇ ਸ਼ਾਸਕਾਂ ਨੇ ਦਿੱਲੀ ਦੇ ਵਿੱਚ ਵਿਦਰੋਹ ਨੂੰ ਦਬਾਉਣ ਤੇ ਵਿਦਰੋਹੀਆਂ ਨੂੰ ਹਰਾਉਣ ਦੇ ਵਿੱਚ ਆਪਣਾ ਜਿਹੜਾ ਮਹੱਤਵਪੂਰਨ ਯੋਗਦਾਨ ਆ ਉਹ ਦਿੱਤਾ ਸੀ। ਤੇ ਇਸ ਵਿਦਰੋਹ ਤੋਂ ਬਾਅਦ ਭਾਰਤ ਦੀ ਜਿਹੜੀ ਬ੍ਰਿਟਿਸ਼ ਸਰਕਾਰ ਆ, ਉਹਨੇ ਇਹ ਫੈਸਲਾ ਕੀਤਾ ਸੀ ਕਿ ਦਿੱਲੀ ਨੂੰ ਉੱਤਰ ਪੱਛਮੀ ਪ੍ਰਾਂਤ ਤੋਂ ਵੱਖ ਕਰਕੇ ਪੰਜਾਬ ਦਾ ਹੀ ਇੱਕ ਜਿਹੜਾ ਹਿੱਸਾ ਹੈ ਉਹ ਬਣਾ ਦਿੱਤਾ ਜਾਵੇ। ਤੇ 1858 ਈਸਵੀ ਤੋਂ ਲੈ ਕੇ 1911 ਈਸਵੀ ਤੱਕ ਦਿੱਲੀ ਉੱਤੇ ਪੰਜਾਬ ਦੀ ਸਰਕਾਰ ਅਤੇ ਇਸ ਦੇ ਲੈਫਟੀਨੈਂਟ ਗਵਰਨਰ ਦਾ ਜਿਹੜਾ ਸ਼ਾਸਨ ਹੈ ਉਹ ਕਾਇਮ ਰਿਹਾ। ਹੁਣ ਪੰਜਾਬ ਦੀ ਸਰਕਾਰ ਕਿਹੜੀ ਸੀ? ਜਿਹੜੀ ਬ੍ਰਿਟਿਸ਼ ਸਰਕਾਰ ਸੀ। ਤੇ 1911 ਈਸਵੀ ਦੇ ਵਿੱਚ ਜਦੋਂ ਦਿੱਲੀ ਨੂੰ ਭਾਰਤ ਦੀ ਜਿਹੜੀ ਰਾਜਧਾਨੀ ਬਣਾਇਆ ਗਿਆ ਤਾਂ ਇਸ ਨੂੰ ਪੰਜਾਬ ਦੇ ਪ੍ਰਾਂਤ ਤੋਂ ਫਿਰ ਵੱਖ ਕਰ ਦਿੱਤਾ ਗਿਆ। ਅੱਗੇ ਹੈ ਜੌਨ ਲਾਰੈਂਸ ਦੇ ਸਨਮਾਨ ਦੇ ਵਿੱਚ ਵਾਧਾ, ਕਿਉਂਕਿ ਜੌਨ ਲਾਰੈਂਸ ਨੇ ਬਹੁਤ ਵੱਡੀ ਭੂਮਿਕਾ ਨਿਭਾਈ ਸੀ ਕਿ ਪੰਜਾਬ ਦੇ ਵਿੱਚ ਜਿਹੜਾ ਇਹ ਵਿਦਰੋਹ ਆ ਉਹ ਵੱਡੇ ਲੈਵਲ ਤੇ ਨਾ ਫੈਲ ਜੇ, ਉਹਨੂੰ ਰੋਕਿਆ ਸੀ।
ਇਸ ਕਰਕੇ ਜਿਹੜਾ ਉਹਦਾ ਸਨਮਾਨ ਸੀ, ਉਹਦੇ ਵਿੱਚ ਵੀ ਕਾਫੀ ਵਾਧਾ ਹੋਇਆ ਤੇ ਨਾਲ ਨਾਲ ਉਹਨੇ ਕੰਮ ਵੀ ਕੀਤੇ ਸੀ। ਪੰਜਾਬ ਦੇ ਚੀਫ ਕਮਿਸ਼ਨਰ ਜੌਨ ਲਾਰੈਂਸ ਨੇ ਪੰਜਾਬ ਵਿੱਚ ਵਿਦਰੋਹ ਨੂੰ ਰੋਕਣ ਦੇ ਲਈ ਸਮੇਂ-ਸਮੇਂ ਤੇ ਅਨੇਕਾਂ ਕੰਮ ਕੀਤੇ ਸੀ ਤੇ ਕਈ ਸਥਾਨਾਂ ਉੱਤੇ ਭਾਰਤੀ ਜਿਹੜੇ ਸੈਨਿਕ ਸੀ, ਉਹਨਾਂ ਨੂੰ ਬੇਹਥਿਆਰ ਕਰ ਦਿੱਤਾ ਸੀ, ਜਿਵੇਂ ਗੋਬਿੰਦਗੜ੍ਹ, ਫਿਲੌਰ, ਮੁਲਤਾਨ, ਕਾਂਗੜਾ, ਅਟਕ। ਇਹਨਾਂ ਕਿਲ੍ਹਿਆਂ ਦੇ ਉੱਤੇ ਯੂਰਪੀ ਜਿਹੜੇ ਸੈਨਿਕ ਸੀ, ਉਹਨਾਂ ਦੇ ਦੁਆਰਾ ਜਿਹੜੀ ਬ੍ਰਿਟਿਸ਼ ਸਰਕਾਰ ਹੈ, ਉਹਦਾ ਪੂਰਾ ਅਧਿਕਾਰ ਜਮਾ ਲਿਆ ਸੀ। ਉੱਤਰ ਪੱਛਮੀ ਸਰਹੱਦ ਵੱਲ ਵਧੇਰੇ ਜਿਹੜੇ ਸੈਨਿਕ ਸੀ, ਉਹ ਭੇਜ ਦਿੱਤੇ ਗਏ ਤਾਂ ਜੋ ਜਿਹੜੇ ਪਠਾਨ ਕਬੀਲੇ ਸੀ ਤੇ ਅਫਗਾਨਿਸਤਾਨ ਦੇ ਅਮੀਰ ਨੂੰ ਪੰਜਾਬ ਦੇ ਵਿੱਚ ਆਉਣ ਤੋਂ ਰੋਕਿਆ ਜਾ ਸਕੇ। ਸ਼ਾਂਤੀ ਭੰਗ ਕਰਨ ਵਾਲੇ ਲੋਕਾਂ ਵਿਰੁੱਧ ਵੀ ਸਖਤ ਕਾਰਵਾਈ ਕੀਤੀ ਤੇ ਪੰਜਾਬ ਦੇ ਵੱਖ-ਵੱਖ ਸਥਾਨਾਂ ਦੇ ਵਿੱਚ ਵਿਦਰੋਹ ਨੂੰ ਦਬਾਉਣ ਤੇ ਸ਼ਾਂਤੀ ਸਥਾਪਿਤ ਕਰਨ ਦੇ ਲਈ ਜਿਹੜੇ ਸਿੱਖ ਸ਼ਾਸਕ ਸੀ, ਉਹਨਾਂ ਦੀ ਸਹਾਇਤਾ ਵੀ ਇਸਨੇ ਲਈ। ਜੌਨ ਲਾਰੈਂਸ ਨੇ ਦਿੱਲੀ ਵਿੱਚ ਵੀ ਵਿਦਰੋਹ ਨੂੰ ਦਬਾਉਣ ਦੇ ਲਈ ਤੇ ਵਿਦਰੋਹੀਆਂ ਵਿਰੁੱਧ ਉਚਿਤ ਕਾਰਵਾਈ ਕਰਨ ਦੇ ਲਈ ਜਿਹੜੀ ਸੈਨਿਕ ਸਹਾਇਤਾ, ਉਹ ਵੀ ਭੇਜੀ ਸੀ ਪੰਜਾਬ ਵੱਲੋਂ। ਪੰਜਾਬ ਅਤੇ ਦਿੱਲੀ ਦੇ ਸੁਰੱਖਿਅਤ ਹੋ ਜਾਣ ਨਾਲ ਭਾਰਤ ਦੇ ਵਿੱਚ ਜਿਹੜਾ ਬ੍ਰਿਟਿਸ਼ ਸਾਮਰਾਜ ਹੈ, ਉਹ ਸੁਰੱਖਿਅਤ ਹੋ ਗਿਆ, ਮੀਨਸ ਉਹਦੀ ਜਿਹੜੀ ਨੀਂਹ ਹੈ, ਉਹ ਪੱਕੀ ਹੋ ਗਈ ਸੀ। ਜੌਨ ਲਾਰੈਂਸ ਨੇ ਨਾ ਕੇਵਲ ਪੰਜਾਬ ਸਗੋਂ ਭਾਰਤ ਦੇ ਬ੍ਰਿਟਿਸ਼ ਸਾਮਰਾਜ ਦੀ ਰੱਖਿਆ ਕਰਨ ਦੇ ਵਿੱਚ ਜਿਹੜਾ ਆਪਣਾ ਮਹੱਤਵਪੂਰਨ ਯੋਗਦਾਨ ਹੈ, ਉਹ ਦਿੱਤਾ, ਜਿਸ ਕਾਰਨ ਉਹਨੂੰ ਮਹਾਨ ਰੱਖਿਅਕ ਵੀ ਕਿਹਾ ਜਾਂਦਾ ਹੈ। ਤੇ ਉਹਦੀਆਂ ਸੇਵਾਵਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਜਨਵਰੀ 1959 ਈਸਵੀ ਦੇ ਵਿੱਚ ਉਹਨੂੰ ਪੰਜਾਬ ਦਾ ਜਿਹੜਾ ਪਹਿਲਾ ਲੈਫਟੀਨੈਂਟ ਗਵਰਨਰ ਉਹ ਨਿਯੁਕਤ ਕੀਤਾ ਗਿਆ ਸੀ। ਅੱਗੇ ਹੈ ਪੰਜਾਬ ਦੇ ਲੈਫਟੀਨੈਂਟ ਗਵਰਨਰ ਦੇ ਅਧੀਨ ਸ਼ਾਸਨ। 1857 ਈਸਵੀ ਦੇ ਵਿਦਰੋਹ ਦੇ ਫਲਸਰੂਪ ਪੰਜਾਬ ਦਾ ਜਿਹੜਾ ਸ਼ਾਸਨ ਹੈ, ਸ਼ਾਸਨ ਪ੍ਰਬੰਧ ਹੈ, ਉਹ ਲੈਫਟੀਨੈਂਟ ਗਵਰਨਰ ਨੂੰ ਸੌਂਪ ਦਿੱਤਾ ਗਿਆ। ਇਸ ਤੋਂ ਪਹਿਲਾਂ ਪੰਜਾਬ ਦਾ ਜਿਹੜਾ ਸ਼ਾਸਨ ਪ੍ਰਬੰਧ ਹੈ, ਉਹਦਾ ਮੁਖੀ ਚੀਫ ਕਮਿਸ਼ਨਰ ਹੁੰਦਾ ਸੀ ਤੇ ਜੌਨ ਲਾਰੈਂਸ, ਜੋ ਕਿ ਵਿਦਰੋਹ ਸਮੇਂ ਪੰਜਾਬ ਦਾ ਚੀਫ ਕਮਿਸ਼ਨਰ ਸੀ, ਉਹਨੂੰ ਇੱਥੋਂ ਦਾ ਜਿਹੜਾ ਪਹਿਲਾ ਲੈਫਟੀਨੈਂਟ ਗਵਰਨਰ ਆ, ਉਹ ਨਿਯੁਕਤ ਕਰ ਦਿੱਤਾ ਗਿਆ, ਮੀਨਸ ਉਹਨੂੰ ਵੀ ਇੱਕ ਇਹ ਕਹਿ ਲਓ ਵੀ ਅਹੁਦਾ ਦੇ ਦਿੱਤਾ ਗਿਆ ਵੱਡਾ। ਫਿਰ ਉਸ ਤੋਂ ਬਾਅਦ ਹੋਏ ਲੈਫਟੀਨੈਂਟ ਗਵਰਨਰਾਂ ਦੀ ਅਗਵਾਈ ਹੇਠ ਪੰਜਾਬ ਦੇ ਰਾਜ ਪ੍ਰਬੰਧ ਦੇ ਵੱਖ-ਵੱਖ ਖੇਤਰਾਂ ਦੇ ਵਿੱਚ ਮਹੱਤਵਪੂਰਨ ਸੁਧਾਰ ਹੋਏ, ਜਿਵੇਂ ਕਿ ਖੇਤੀਬਾੜੀ ਦੇ ਨਾਲ ਸੰਬੰਧਿਤ ਹੋ ਗਿਆ, ਪੁਲਿਸ ਵਿਵਸਥਾ, ਨਿਆਂ ਵਿਵਸਥਾ ਆ ਗਈ, ਜੇਲ੍ਹਾਂ ਦਾ ਪ੍ਰਬੰਧ ਵਧੀਆ ਕੀਤਾ ਗਿਆ, ਸਿੱਖਿਆ, ਸਰਵਜਨਕ ਕਾਰਜ, ਸਥਾਨਕ ਸਵੈ ਸ਼ਾਸਨ, ਇਸ ਤਰ੍ਹਾਂ ਦੇ ਕੰਮ ਕੀਤੇ ਗਏ। ਤੇ 1897 ਈਸਵੀ ਦੇ ਵਿੱਚ ਪੰਜਾਬ ਵਿੱਚ ਲੈਜਿਸਲੇਟਿਵ ਜਿਹੜੀ ਕੌਂਸਲ ਆ, ਉਹਦੀ ਸਥਾਪਨਾ ਕੀਤੀ ਗਈ, ਜਿਸ ਦੇ ਕੇਵਲ 9 ਮੈਂਬਰ ਸੀ ਤੇ ਸਾਰੇ ਲੈਫਟੀਨੈਂਟ ਗਵਰਨਰ ਦੀ ਸਿਫਾਰਸ਼ ਤੇ ਗਵਰਨਰ ਜਨਰਲ ਦੇ ਦੁਆਰਾ ਨਾਮਜ਼ਦ ਕੀਤੇ ਜਾਂਦੇ ਸੀ, ਚੁਣੇ ਜਾਂਦੇ ਸੀ, ਅਪੁਆਇੰਟ ਕੀਤੇ ਜਾਂਦੇ ਸੀ। ਤੇ ਹੌਲੀ ਹੌਲੀ ਇਹਦੇ ਜਿਹੜੇ ਮੈਂਬਰ ਨੇ, ਉਹਨਾਂ ਦੀ ਗਿਣਤੀ ਵਧਣ ਲੱਗੀ ਤੇ ਉਹਨਾਂ ਨੂੰ ਚੁਣੇ ਜਾਣ ਦੀ ਵਿਵਸਥਾ ਕੀਤੀ ਜਾਣ ਲੱਗੀ, ਮੀਨਸ ਕਿ ਇਲੈਕਸ਼ਨ ਸ਼ੁਰੂ ਹੋ ਗਈਆਂ। ਨਿਆਂ ਦੇ ਖੇਤਰ ਵਿੱਚ ਸਭ ਤੋਂ ਮਹੱਤਵਪੂਰਨ ਸੁਧਾਰ ਸੀ 1919 ਈਸਵੀ ਦੇ ਵਿੱਚ ਪੰਜਾਬ ਵਿੱਚ ਚੀਫ ਕੋਰਟ ਦੀ ਥਾਂ ਤੇ ਹਾਈ ਕੋਰਟ ਦੀ ਸਥਾਪਨਾ। ਮੀਨਸ ਪਹਿਲਾਂ ਹੁੰਦੀ ਸੀ ਚੀਫ ਕੋਰਟ, ਉਸ ਤੋਂ ਬਾਅਦ ਹਾਈ ਕੋਰਟ ਦੀ ਜਿਹੜੀ ਸਥਾਪਨਾ ਉਹ ਹੋਣੀ ਸ਼ੁਰੂ ਹੋ ਗਈ 1919 ਈਸਵੀ ਦੇ ਵਿੱਚ। ਖੇਤੀਬਾੜੀ, ਸਿੱਖਿਆ, ਸਰਵਜਨਕ ਕਾਰਜਾਂ, ਵਪਾਰ, ਉਦਯੋਗ, ਆਵਾਜਾਈ ਤੇ ਸੰਚਾਰ ਦੇ ਜਿਹੜੇ ਸਾਧਨ ਸੀ, ਇਹਨਾਂ ਦਾ ਵੀ ਪੰਜਾਬ ਦੇ ਵਿੱਚ ਬਹੁਤ ਵਿਕਾਸ ਕੀਤਾ ਗਿਆ। ਡੀਅਰ ਸਟੂਡੈਂਟਸ, ਇਹ ਸੀ 1857 ਈਸਵੀ ਦੇ ਵਿਦਰੋਹ ਦਾ ਪੰਜਾਬ ਦੇ ਉੱਤੇ ਕੀ ਕੀ ਪ੍ਰਭਾਵ ਪਿਆ। Thanks for watching.